ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੀਬੀ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਜੋਗਿੰਦਰ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਮੇਨ ਰੋਡ ਤੇ ਫਿਰਨੀ ਤੇ ਬਾਈ ਦਾ ਘਰ ਹੈ। ਜਦੋਂ ਆਪਾਂ ਗੋਬਿੰਦਪੁਰ ਵਾਲੀ ਨਹਿਰ ਕੰਨੀਓਂ ਮਿੱਤਰੋ ਆਉਣੇ ਆ, ਅੱਡੇ ਦੇ ਬਿਲਕੁਲ ਨੇੜੇ, ਤੇ ਬਾਈ ਕੋਲੇ ਚੰਗੀ ਮੱਝ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ। ਦੁੱਧ ਵੀ ਬਾਈ ਕਹਿੰਦਾ ਵੀ ਬਹੁਤ ਚੰਗਾ ਕੱਢਿਆ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਤੇ ਚੰਗੇ ਦੁੱਧ ਵਾਲੀ ਇਹ ਮੱਝ ਆ। ਪੂਰੀ ਗੱਲਬਾਤ ਆਪਾਂ ਕਰਾਂਗੇ। ਪਹਿਲਾਂ ਤੁਹਾਨੂੰ ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾ ਦਈਏ। ਹਜੇ ਕੱਚੀ ਆ ਮਿੱਤਰੋ ਕਾਫੀ ਦਿਨਾਂ ਦੀ। ਹਵਾਨਾ ਇਹਨੇ ਬਣਾਉਣਾ ਹਜੇ ਸਟਾਰਟ ਹੀ ਕੀਤਾ। ਫੁੱਲ ਕੱਦ ਕਾਠ ਹੈ, ਫੁੱਲ ਵੇਲ ਹੈ ਤੇ ਕੁੰਡੀ ਝੋਟੀ ਆ। ਥਣ ਲੇਵੇ ਦੀ ਫੇਰ ਆਪਾਂ ਕਹਿੰਦੇ ਪੂਰੀ ਸਾਫ਼ ਮੁੱਠੀ ਵਾਲਾ ਮਿੱਤਰੋ ਥਣ ਹੈ ਤੇ ਬਹੁਤ ਸੋਹਣੀ ਹਜੇ ਤਿਆਰ ਹੋਣ ਲੱਗੀ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਥੋੜਾ ਜਿਹਾ ਕੈਮਰੇ ਤੋਂ ਮਿੱਤਰੋ ਜ਼ਰੂਰ ਡਰਦੀ ਆ, ਕਈ ਵਾਰ ਉਸ ਪਸ਼ੂ ਓਪਰਾ ਮੰਨਦਾ। ਹਾਂਜੀ ਅੰਕਲ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂਜੀ, ਵਧੀਆ।
ਸੂਆ ਝੋਟੀ ਦਾ ਜੀ?
ਸੂਆ ਦੂਜਾ ਜੀ।
ਦੂਜਾ ਸੂਆ ਸੂਣੀ ਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ?
ਹਜੇ ਲੈ ਜੀ ਹਫਤਾ।
ਦੁੱਧ ਕਿੰਨਾ ਕੁ ਸੀ?
ਦੁੱਧ ਪਹਿਲੇ ਸੂਏ ਆਪਣਾ ਕੱਢੇ 16 ਲੀਟਰ।
ਠੀਕ ਹੈ।
ਹਾਂਜੀ।
ਠੰਡੀ ਸੀਲ?
ਬਹੁਤ ਵਧੀਆ, ਦੋਨਾਂ ਪਾਸੇ ਬਹਿ ਕੇ ਚੋਂਦੇ ਰਹੇ ਜੀ।
ਓਕੇ।
ਤਾਂ ਦੇ ਵਿੱਚ ਪੂਰੀ ਸ਼ਾਲਾ ਫੁੱਲ ਗਾਰੰਟੀ ਸਾਡੀ।
ਤੇ ਟੀਕਾ ਕਿਹੜਾ ਲੱਗਿਆ ਵਾ?
ਟੀਕਾ ਸਾਡੇ ਨਾਲ ਹੀ ਪਿੰਡ ਆ ਜੀ ਗੋਬਿੰਦਪੁਰਾ, ਵੀਰੇ ਡਾਕਟਰ ਤੋਂ ਭਰਾਇਆ।
ਠੀਕ ਹੈ, ਵੀਰੇ ਡਾਕਟਰ ਤੋਂ ਟੀਕਾ ਭਰਾਇਆ ਵਾ।
ਹਾਂਜੀ।
ਟੀਕੇ ਬਾਰੇ ਜਾਣਕਾਰੀ ਨਹੀਂ ਕੋਈ?
ਨਹੀਂ ਜੀ।
ਠੀਕ ਹੈ। ਰੇਟ ਕੀ ਕਰਤਾ ਜੀ? ਫੇਰ ਹੀ ਤੋਰਾਂਗੇ।
ਰੇਟ 2.10 ਕਰਦੇ।
ਮਾਣ ਤਾਣ ਹੋ ਜੂ?
ਮਾਣ ਤਾਨ ਹੋ ਜੂ।
ਓਕੇ, ਤੋਰੋ ਫਿਰ ਇੱਕ ਮਿੰਟ। ਹਾਂ, ਰੇਟ ਮਿੱਤਰੋ 2.10 ਆ, ਮਾਣ ਤਾਣ ਹੋ ਜੂ। ਤੋਰ ਕੇ ਦਿਖਾ ਦਿੰਦੇ ਇੱਕ ਵਾਰੀ। ਸੋ ਵਜਨ ਫੁੱਲ ਹੈ, ਕੱਦ ਕਾਠ ਸੋਹਣਾ ਮਿੱਤਰੋ, ਚੰਗੀ ਸੰਭੀ ਵੀ ਹੈ, ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ, ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ, ਕਿਉਂਕਿ ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ, ਨਾ ਸਿੰਗਾਂ ਕੰਨੀਓ, ਨਾ ਸਰੀਰ ਕੰਨੀਓ, ਨਾ ਕੱਦ ਕਾਠ ਕੰਨੀਓ, ਤੇ ਥਣ ਲੇਵੇ ਕੰਨੀਓ ਤਾਂ ਮਿੱਤਰੋ ਧਰਾਉਣਾ ਹੀ ਕੀ ਆ। ਬਹੁਤ ਸੋਹਣੀ ਮਿੱਤਰੋ ਤਿਆਰੀ, ਹਜੇ ਘੱਟੋ ਘੱਟ 5-7 ਦਿਨਾਂ ਦੀ ਇਹ ਕੱਚੀ ਆ। ਕੋਈ ਨਹੀਂ, ਕੋਈ ਨਹੀਂ। ਫੁੱਲ ਵੇਲ, ਫੁੱਲ ਕੱਦ ਕਾਠ, ਚੰਗੀ ਸੋਹਣੀ ਤੇ ਘਰੂ ਇਹ ਮੱਝ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਵੀ ਹਜੇ ਤਿਆਰੀ ਕਰ ਰਹੀ ਹੈ, ਘੱਟੋ ਘੱਟ ਅੰਦਾਜ਼ਾ 5-7 ਦਿਨ ਲੈ ਜੂਗੀ ਖੁੱਲੇ। ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਝੋਲੀ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੀ, ਫੁੱਲ ਵਜਨ, ਹਜੇ ਪੂਰੇ ਮਿੱਤਰੋ ਤੋੜੇ ਨਹੀਂ, ਤੇ ਮੇਰਾ ਅੰਦਾਜ਼ਾ ਵੀ 5-7 ਦਿਨ ਘੱਟੋ ਘੱਟ ਇਹ ਲੈਂਦੀ ਹੈ।
94630।
ਹਾਂਜੀ।
66724।
94630 67 66724।
66 24।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਅੰਕਲ ਦੇ ਨਾਲ ਸੰਪਰਕ। ਥਣ ਲੇਵੇ ਦੀ ਸਾਫ਼ ਹੈ, ਫੁੱਲ ਕੱਦ ਕਾਠ ਹੈ, ਫੁੱਲ ਵੇਲ ਚੰਗੀ ਤੇ ਚੰਗੀਆਂ ਝੋਟੀਆਂ ਦੇ ਵਿੱਚੋਂ ਮਿੱਤਰੋ ਆਉਂਦੀ ਹੈ। ਕੈਮਰੇ ਤੋਂ ਫੇਰ ਕਹਿੰਦੇ ਵੀ ਥੋੜਾ ਜਿਹਾ ਡਰਦੀ ਹੈ।
ਥਣ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਕੈਮਰਾ ਕਰਕੇ ਨੇੜੇ ਕਰਕੇ ਦਿਖਾ ਰਹੇ ਆ। ਤੇ ਜਦੋਂ ਤਿਆਰ ਕਿੰਨੀ ਕੁ ਹੁੰਦੀ ਹੈ ਜੀ?
ਬਹੁਤ ਫੁੱਲ ਤਿਆਰ ਹੁੰਦੀ ਹੈ ਜੀ।
ਓਕੇ।
ਹਾਂਜੀ, ਸੂ ਤੇ ਕਰ ਲੇਵਾ ਝੋਟੀ ਕੱਢਦੀ ਹੈ।
ਠੀਕ ਆ, ਮਗਰ ਸੂਤਾ ਹੀ ਜਾਂਦਾ।
ਹਾਂਜੀ।
ਠੀਕ ਹੈ। ਸੋ ਫੇਰ ਆਪਾਂ ਕਹਿੰਦੇ ਵੀ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ 98724 82124।